ਮੈਂ ਬਹੁਤ ਹੀ ਖੁਸ਼ਨਸੀਬ ਸੀ, ਮੇਰੀ ਪਤਨੀ ਮੈਨੂੰ ਲੱਖਾਂ ਵਿੱਚੋਂ ਇੱਕ ਮਿਲੀ ਸੀ। ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ। ਅੱਜ ਵੀ ਮੇਰੀ ਪਤਨੀ ਵਾਸ਼ਰੂਮ ਵਿੱਚ ਬੈਠ ਕੇ ਕੱਪੜੇ ਧੋ ਰਹੀ ਸੀ। ਅੱਜ ਕੱਪੜੇ ਜ਼ਿਆਦਾ ਸੀ ਤਾਂ ਮੈਂ ਵੀ ਉਸ ਦੇ ਕੋਲ ਜਾ ਕੇ ਬੈਠ ਗਿਆ। ਮੈਂ ਸੋਚਿਆ ਕੋਈ ਗੱਲਬਾਤ ਕਰ ਲਵਾਂਗੇ ਤੇ ਉਸ ਦੀ ਮਦਦ ਵੀ ਕਰ ਦੇਵਾਂਗਾ, ਪਰ ਮੈਨੂੰ ਦੇਖ ਕੇ ਉਹ ਘਬਰਾ ਗਈ। "ਰਿਧੀ, ਅੱਜ ਮੈਂ ਤੇਰੇ ਨਾਲ ਮਿਲ ਕੇ ਕੱਪੜੇ ਧੋਵਾਂਗਾ।" ਮੈਂ ਬੜੇ ਪਿਆਰ ਨਾਲ ਇਹ ਕਹਿ ਕੇ ਉਸ ਦੇ ਕੋਲ ਡੱਬੇ ਵਿੱਚ ਪਈ ਸਰਫ਼ ਨੂੰ ਚੁੱਕ ਲਿਆ। ਮੈਂ ਉਸ ਕੋਲ ਉਸ ਵਿੱਚੋਂ ਡਿਟਰਜੈਂਟ ਪਾਊਡਰ ਕੱਢਣ ਹੀ ਲੱਗਾ ਸੀ ਕਿ ਉਸ ਨੇ ਇੱਕਦਮ ਮੇਰੇ ਹੱਥੋਂ ਉਹ ਡੱਬਾ ਖੋਹ ਲਿਆ। ਉਸ ਦੀ ਇਸ ਹਰਕਤ 'ਤੇ ਮੈਂ ਹੈਰਾਨ ਰਹਿ ਗਿਆ ਸੀ। "ਨਹੀਂ ਨਹੀਂ ਰਕੇਸ਼, ਪਤੀ ਕੰਮ ਕਰਦੇ ਹੋਏ ਚੰਗੇ ਨਹੀਂ ਲੱਗਦੇ।" ਤੇ ਫਿਰ ਉਹ ਉੱਠ ਕੇ ਖੜ੍ਹੀ ਹੋ ਗਈ ਤੇ ਮੇਰਾ ਹੱਥ ਫੜ ਕੇ ਮੈਨੂੰ ਕਮਰੇ ਵਿੱਚ ਲੈ ਕੇ ਜਾਣ ਲੱਗੀ। ਸ਼ਾਇਦ ਉਸ ਡੱਬੇ ਵਿੱਚ ਉਸ ਦੀ ਕੋਈ ਪਰਸਨਲ ਚੀਜ਼ ਪਈ ਹੋਵੇਗੀ, ਤਾਂ ਕਰਕੇ ਹੀ ਉਹ ਘਬਰਾ ਗਈ ਸੀ। ਮੈਂ ਆਪਣੇ ਕਮਰੇ ਵਿੱਚ ਦਾਖ਼ਲ ਹੋਇਆ। ਮੇਰੀ ਪਤਨੀ ਵਿਆਹ ਦੇ ਪੰਜ ਸਾਲ ਬਾਅਦ ਵੀ ਇੰਨਾ ਸ਼ਰਮਾਉਂਦੀ ਸੀ, ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦੀ ਸੀ। ਰਿਧੀ ਇੱਕ ਬੰਦ ਕਿਤਾਬ ਦੀ ਤਰ੍ਹਾਂ ਸੀ। ਮੈਂ ਉਸ ਨਾਲ ਬਹੁਤ ਗੱਲਾਂ ਕਰਦਾ, ਉਹ ਹਾਂ ਤੇ ਨਾਂਹ ਵਿੱਚ ਜਵਾਬ ਦਿੰਦੀ, ਜ਼ਿਆਦਾ ਬਹਿਸ ਵੀ ਨਾ ਕਰਦੀ। ਬਸ ਏਦਾਂ ਕਹਿ ਲਿਆ ਜਾਵੇ ਕਿ ਮੇਰੀ ਰਿਧੀ ਬਿਲਕੁਲ ਪਰਫੈਕਟ ਸੀ, ਇਹ ਵੀ ਗਲਤ ਨਹੀਂ ਹੋਵੇਗਾ। ਰਿਧੀ ਨੂੰ ਮੈਂ ਬਹੁਤ ਚਾਹੁੰਦਾ ਹਾਂ। ਮੈਨੂੰ ਉਸ ਨਾਲ ਬਹੁਤ ਮੁਹੱਬਤ ਹੋ ਗਈ ਸੀ। ਜਿਸ ਦਿਨ ਮੈਂ ਉਸ ਨੂੰ ਬਾਲਾ ਜੀ ਦੇ ਮੰਦਰ ਦੇ ਬਾਹਰ ਬੈਠੇ ਦੇਖਿਆ ਸੀ। ਉਹ ਵੀ ਮੰਦਰ ਵਿੱਚ ਪੂਜਾ ਕਰਨ ਆਈ ਸੀ, ਮੈਂ ਵੀ ਪੂਜਾ ਕਰਨ ਉੱਥੇ ਗਿਆ ਸੀ। ਮੈਨੂੰ ਉਹ ਰੋਂਦੀ ਹੋਈ ਨਜ਼ਰ ਆਈ। ਕਿ ਪਾਪਾ, ਤੁਸੀਂ ਮੈਨੂੰ ਇਸ ਦੁਨੀਆ ਵਿੱਚ ਕਿਸ ਦੇ ਸਹਾਰੇ ਇਕੱਲੀ ਛੱਡ ਗਏ, ਮੈਂ ਤਾਂ ਇਸ ਦੁਨੀਆ ਵਿੱਚ ਇਕੱਲੀ ਰਹਿ ਗਈ ਹਾਂ। ਕੀ ਤੁਹਾਨੂੰ ਪਤਾ ਹੈ ਕਿ ਇਨਸਾਨ ਤਾਂ ਬਹੁਤ ਜ਼ਾਲਮੀ ਹਨ, ਉਹਨਾਂ ਨੂੰ ਤਾਂ ਬਸ ਤੁਹਾਡੀ ਮੌਤ ਦਾ ਹੀ ਇੰਤਜ਼ਾਰ ਸੀ। ਅੱਜ ਮਕਾਨ ਮਾਲਕ ਆਇਆ ਸੀ ਪਾਪਾ, ਉਸ ਨੇ ਮੇਰੇ ਤੋਂ ਕਿਰਾਇਆ ਮੰਗਣ ਤੋਂ ਇਲਾਵਾ ਮੇਰੀ ਇੱਜ਼ਤ ਮੰਗੀ ਸੀ। ਮੈਂ ਬਹੁਤ ਮੁਸ਼ਕਲ ਨਾਲ ਉੱਥੋਂ ਭੱਜ ਕੇ ਨਿਕਲੀ ਹਾਂ। ਹੁਣ ਮੈਂ ਆਪਣੀ ਬਚੀ ਹੋਈ ਜ਼ਿੰਦਗੀ ਤੁਹਾਡੇ ਚਰਨਾਂ ਦੇ ਕੋਲ ਬੈਠ ਕੇ ਗੁਜ਼ਾਰ ਦੇਵਾਂਗੀ। ਇੱਥੇ ਮੇਰੀ ਇੱਜ਼ਤ ਸੁਰੱਖਿਅਤ ਰਹੇਗੀ। ਉਸ ਕੁੜੀ ਦੀਆਂ ਗੱਲਾਂ ਤੇ ਆਵਾਜ਼ ਵਿੱਚ ਇੰਨਾ ਦਰਦ ਸੀ ਕਿ ਮੇਰਾ ਦਿਲ ਪਿਘਲ ਗਿਆ। ਮੈਨੂੰ ਉਸ ਬੇਸਹਾਰਾ ਕੁੜੀ 'ਤੇ ਬਹੁਤ ਤਰਸ ਆਇਆ। ਮੈਂ ਤੁਰਦੇ-ਤੁਰਦੇ ਉਸ ਦੇ ਕੋਲ ਪਹੁੰਚ ਗਿਆ। ਮੈਨੂੰ ਦੇਖ ਕੇ ਉਹ ਘਬਰਾ ਗਈ। ਉਸ ਦੀਆਂ ਅੱਖਾਂ ਵਿੱਚੋਂ ਡਰ ਹੀ ਡਰ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੀ ਮਦਦ ਕਰ ਸਕਦਾ ਹਾਂ। ਮੇਰੀ ਗੱਲ ਸੁਣ ਕੇ ਉਸ ਨੇ ਆਪਣੇ ਦੁਪੱਟੇ ਦੇ ਥੱਲੇ ਕਰਦ ਕੱਢ ਲਈ ਤੇ ਆਪਣੇ ਗਲ 'ਤੇ ਰੱਖ ਕੇ ਬੋਲੀ, "ਖ਼ਬਰਦਾਰ ਜੇ ਇੱਕ ਕਦਮ ਵੀ ਅੱਗੇ ਵਧਾਇਆ ਤਾਂ। ਮੈਂ ਆਪਣੀ ਜਾਨ ਦੇ ਦੇਵਾਂਗੀ, ਆਪਣੀ ਜ਼ਿੰਦਗੀ ਖ਼ਤਮ ਕਰ ਲਵਾਂਗੀ, ਪਰ ਮੈਂ ਆਪਣੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਵਾਂਗੀ।" ਉਦੋਂ ਹੀ ਮੇਰੇ ਦਿਲ 'ਚੋਂ ਇੱਕ ਆਵਾਜ਼ ਨਿਕਲੀ ਕਿ ਹੇ ਰੱਬਾ, ਕਦੇ ਵੀ ਕਿਸੇ ਵੀ ਧੀ 'ਤੇ ਇਹ ਦਿਨ ਨਾ ਲਿਆਵੀਂ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਨਾਲ ਕੁਝ ਬੁਰਾ ਕਰਨ ਦਾ ਸੋਚ ਵੀ ਨਹੀਂ ਸਕਦਾ। ਮੇਰੇ ਖੁਦ ਦੀ ਭੈਣ ਤੇਰੀ ਉਮਰ ਦੀ ਆ। ਤੂੰ ਚੱਲ ਮੇਰੇ ਨਾਲ, ਮੈਂ ਤੈਨੂੰ ਸੁਰੱਖਿਅਤ ਜਗ੍ਹਾ 'ਤੇ ਪਹੁੰਚਾ ਦੇਵਾਂਗਾ। ਭੈਣ ਦਾ ਨਾਮ ਸੁਣ ਕੇ ਉਹ ਬਾਲਾ ਜੀ ਦੇ ਚਰਨਾਂ ਵਿੱਚ ਸਿਰ ਰੱਖ ਕੇ ਪਿੱਛੇ-ਪਿੱਛੇ ਤੁਰ ਪਈ। ਮੈਂ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਆਇਆ। ਮੈਂ ਆਪਣੀ ਭੈਣ ਸੁਮਨ ਨੂੰ ਸਾਰਾ ਕੁਝ ਦੱਸਿਆ ਤਾਂ ਉਹ ਵੀ ਉਸ ਕੁੜੀ ਦੇ ਲਈ ਪਰੇਸ਼ਾਨ ਹੋ ਗਈ ਸੀ। ਮੰਮੀ ਨੇ ਉਸ ਕੁੜੀ ਨੂੰ ਆਪਣੇ ਘਰ ਵਿੱਚ ਜਗ੍ਹਾ ਦੇਣ ਦੀ ਹਾਮੀ ਭਰ ਲਈ। ਮੇਰੇ ਦਿਲ 'ਚੋਂ ਇਹ ਬੋਝ ਵੀ ਉਤਰ ਗਿਆ।
ਉਸ ਦਿਨ ਤੋਂ ਬਾਅਦ ਤਾਂ ਮੇਰਾ ਦਿਲ ਹੀ ਬਦਲ ਗਿਆ ਸੀ। ਮੈਨੂੰ ਸਿਰਫ਼ ਉਸ ਕੁੜੀ ਦਾ ਹੀ ਖ਼ਿਆਲ ਆਉਂਦਾ ਰਹਿੰਦਾ। ਕਿੰਨੀ ਇੱਜ਼ਤਦਾਰ ਕੁੜੀ ਸੀ। ਆਪਣੀ ਇੱਜ਼ਤ ਦੀ ਖਾਤਰ ਉਸ ਨੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ ਸੀ। ਹੁਣ ਇਸ ਕਹਾਣੀ ਨੂੰ ਤਿੰਨ ਦਿਨ ਬੀਤ ਗਏ। ਮੈਂ ਵਿਹੜੇ ਵਿੱਚ ਬੈਠ ਕੇ ਚਾਹ ਪੀ ਰਿਹਾ ਸੀ। ਉਦੋਂ ਹੀ ਅਚਾਨਕ ਮੈਨੂੰ ਕਿਸੇ ਨੇ ਮੇਰਾ ਨਾਮ ਲੈ ਕੇ ਆਵਾਜ਼ ਦਿੱਤੀ। ਮੈਂ ਸਿਰ ਉਠਾ ਕੇ ਦੇਖਿਆ ਤਾਂ ਉਹ ਕੁੜੀ ਸੀ। ਉਸ ਨੂੰ ਦੇਖ ਕੇ ਮੈਂ ਮੁਸਕਰਾਹਟ ਹੋਰ ਵੀ ਵਧ ਗਈ। ਮੇਰਾ ਨਾਮ ਰਿਧੀ ਹੈ। ਮੈਂ ਆਪਣੇ ਉਸ ਦਿਨ ਦੇ ਸੁਭਾਅ ਲਈ ਤੁਹਾਡੇ ਤੋਂ ਮਾਫ਼ੀ ਮੰਗਦੀ ਆਂ, ਕਿਉਂਕਿ ਮੈਂ ਉਸ ਦਿਨ ਬਹੁਤ ਘਬਰਾਈ ਹੋਈ ਸੀ। ਮੇਰਾ ਇੱਕ ਹੀ ਸਹਾਰਾ ਮੇਰੇ ਪਾਪਾ ਸੀ। ਉਹਨਾਂ ਦੀ ਮੌਤ ਤੋਂ ਬਾਅਦ ਤਾਂ ਸਭ ਨੇ ਅੱਖਾਂ ਹੀ ਫੇਰ ਲਈਆਂ ਸੀ। ਮੈਨੂੰ ਜਿਸ ਨੇ ਵੀ ਦੇਖਿਆ, ਗੰਦੀ ਨਿਗਾਹ ਨਾਲ ਹੀ ਦੇਖਿਆ। ਮੈਂ ਉੱਥੇ ਦੇਖ ਕੇ ਤੁਹਾਨੂੰ ਡਰ ਗਈ ਸੀ। ਸ਼ਾਇਦ ਤੁਸੀਂ ਵੀ। ਉਸ ਦੀ ਇਹ ਗੱਲ ਸੁਣ ਕੇ ਮੇਰਾ ਦਿਲ ਹੀ ਟੁੱਟ ਗਿਆ। ਮੈਂ ਉਦੋਂ ਹੀ ਕਿਹਾ, ਕੋਈ ਗੱਲ ਨਹੀਂ, ਮੈਂ ਤੇਰੀ ਸਿਚੁਏਸ਼ਨ ਸਮਝ ਸਕਦਾ ਹਾਂ। ਮੈਨੂੰ ਉਮੀਦ ਹੈ ਕਿ ਤੈਨੂੰ ਇਸ ਘਰ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਨਹੀਂ ਨਹੀਂ ਰਕੇਸ਼, ਮੈਨੂੰ ਕੋਈ ਵੀ ਪਰੇਸ਼ਾਨੀ ਨਹੀਂ, ਸਗੋਂ ਮੈਨੂੰ ਤਾਂ ਇਹ ਘਰ ਆਪਣਾ ਹੀ ਲੱਗਣ ਲੱਗਾ ਹੈ। ਇੱਥੇ ਮੈਨੂੰ ਮਾਂ ਮਿਲ ਗਈ, ਇੱਜ਼ਤ ਮਿਲੇ ਮੇਰੀ ਵਰਗੀ ਬੇਸਹਾਰਾ ਕੁੜੀ ਨੂੰ ਹੋਰ ਕੀ ਚਾਹੀਦਾ। ਉਸ ਨੇ ਬਹੁਤ ਦੁਖੀ ਹੋ ਕੇ ਇਹ ਸ਼ਬਦ ਕਹੇ ਸੀ। ਹੁਣ ਤਾਂ ਰੋਜ਼ ਹੀ ਮੇਰੀ ਮੁਲਾਕਾਤ ਰਿਧੀ ਨਾਲ ਹੁੰਦੀ ਰਹਿੰਦੀ ਸੀ। ਅਸੀਂ ਦੋਵਾਂ ਨੇ ਇੱਕ ਦੂਜੇ ਦਾ ਫ਼ੋਨ ਨੰਬਰ ਵੀ ਲੈ ਲਿਆ। ਇੱਦਾਂ ਹੀ ਸਾਡੀ ਦੋਸਤੀ ਹੋ ਗਈ। ਪਰ ਮੈਂ ਇਸ ਰਿਸ਼ਤੇ ਨੂੰ ਦੋਸਤੀ ਤੋਂ ਅੱਗੇ ਨਹੀਂ ਵਧਾਉਣਾ ਚਾਹੁੰਦਾ ਸੀ। ਇਸ ਬਾਰੇ ਮੈਂ ਮੰਮੀ ਨਾਲ ਗੱਲ ਕੀਤੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਰਿਧੀ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਉਹ ਬੋਲੀ, ਰਕੇਸ਼, ਰਿਧੀ ਨੂੰ ਬੇਸਹਾਰਾ ਕੁੜੀ ਸਮਝ ਕੇ ਹਮਦਰਦੀ ਕਰਨਾ ਤਾਂ ਠੀਕ ਆ, ਪਰ ਮੈਂ ਉਸ ਦੇ ਨਾਲ ਰਿਸ਼ਤੇਦਾਰੀ ਨਹੀਂ ਵਧਾਉਣਾ ਚਾਹੁੰਦੀ। ਮੈਨੂੰ ਨਹੀਂ ਪਤਾ ਇਹ ਕੌਣ ਆ, ਕਿੱਥੋਂ ਆਈ ਆ, ਉਸ ਦਾ ਪਰਿਵਾਰ ਕਿੱਦਾਂ ਦਾ, ਮੈਂ ਕਿੱਦਾਂ ਰਿਸ਼ਤਾ ਕਰ ਸਕਦੀ ਆਂ। ਇਹ ਗੱਲ ਸੁਣ ਕੇ ਤਾਂ ਮੇਰਾ ਦਿਲ ਟੁੱਟ ਗਿਆ ਸੀ। ਮੈਂ ਮੰਮੀ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੁਰਾ ਮੰਨ ਗਈ। ਆਪਣੇ ਪਿਆਰ ਦਾ ਵਾਸਤਾ ਦਿੱਤਾ ਤਾਂ ਉਹਨਾਂ ਨੂੰ ਵਧੀਆ ਨਾ ਲੱਗਾ, ਪਰ ਮੈਂ ਵੀ ਪਿੱਛੇ ਹਟਣ ਵਾਲਾ ਨਹੀਂ ਸੀ। ਮੈਂ ਮੰਮੀ ਦੇ ਸਾਹਮਣੇ ਇਹ ਸਾਬਤ ਕਰ ਦਿੱਤਾ ਕਿ ਰਿਧੀ ਨੂੰ ਮੈਂ ਸੱਚਮੁੱਚ ਮੁਹੱਬਤ ਕਰਦਾ ਹਾਂ ਤੇ ਫਿਰ ਮਾਂ ਰਾਜ਼ੀ ਹੋ ਗਈ। ਉਸ ਦੀ ਹਾਮੀ ਭਰਨ ਦੇ ਪਿੱਛੇ ਮੇਰੀ ਜਿੱਦ ਵੀ ਲੁਕੀ ਹੋਈ ਸੀ। ਮੇਰਾ ਤੇ ਰਿਧੀ ਦਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਹੋਇਆ ਸੀ। ਅਸੀਂ ਬਹੁਤ ਹੀ ਖੁਸ਼ ਸੀ ਤੇ ਇੱਕ ਵਧੀਆ ਜ਼ਿੰਦਗੀ ਬਿਤਾ ਰਹੇ ਸੀ। ਫਿਰ ਮੇਰੀ ਪੋਸਟਿੰਗ ਦਿੱਲੀ ਤੋਂ ਦੇਹਰਾਦੂਨ ਹੋ ਗਈ। ਇਸ ਲਈ ਮੈਂ ਤੇ ਰਿਧੀ ਉੱਥੇ ਸ਼ਿਫਟ ਹੋ ਗਏ। ਰਿਧੀ ਪਹਿਲਾਂ ਬਹੁਤ ਹੱਸਮੁੱਖ ਕੁੜੀ ਸੀ, ਪਰ ਜਿੱਦਾਂ-ਜਿੱਦਾਂ ਸਮਾਂ ਲੰਘ ਰਿਹਾ ਸੀ, ਉਸ ਨੂੰ ਇੱਥੇ ਦੇਹਰਾਦੂਨ ਵਿੱਚ ਚੁੱਪ ਰਹਿਣ ਦੀ ਆਦਤ ਜਿਹੀ ਹੋ ਗਈ ਸੀ। ਉਹ ਹੌਲੀ-ਹੌਲੀ ਘੱਟ ਬੋਲਦੀ। ਹੁਣ ਉਹ ਸਾਰਾ ਦਿਨ ਹੀ ਘਰ ਦਾ ਕੰਮ ਕਰਦੀ ਰਹਿੰਦੀ। ਮੈਂ ਕੰਮ ਵਾਲੀ ਰੱਖਣ ਦੀ ਗੱਲ ਕਰਦਾ ਤਾਂ ਉਹ ਨਾਰਾਜ਼ ਹੋ ਜਾਂਦੀ। ਮੇਰੇ ਸਾਰੇ ਕੰਮ ਉਹ ਖੁਦ ਆਪਣੇ ਹੱਥ ਨਾਲ ਕਰਨਾ ਪਸੰਦ ਕਰਦੀ ਸੀ। ਸ਼ਨੀਵਾਰ ਸ਼ਾਮ ਨੂੰ ਮੈਂ ਆਫ਼ਿਸ ਤੋਂ ਜਲਦੀ ਆ ਰਿਹਾ ਸੀ, ਸ਼ਾਹੀ ਪਨੀਰ ਦੇ ਨਾਨ ਲੈ ਕੇ। ਘਰ ਪਹੁੰਚਿਆ ਤਾਂ ਰਿਧੀ ਮੈਨੂੰ ਕਿਤੇ ਦਿਖਾਈ ਨਾ ਦਿੱਤੀ। ਮੈਂ ਪਰੇਸ਼ਾਨ ਹੋ ਗਿਆ। ਮੈਂ ਇੱਧਰ-ਉੱਧਰ ਉਸ ਨੂੰ ਆਵਾਜ਼ ਦਿੱਤੀ, ਪਰ ਉਹ ਨਾ ਜਾਣੇ ਕਿੱਥੇ ਲੁਕੀ ਹੋਈ ਸੀ। ਜਦੋਂ ਮੈਂ ਵਾਸ਼ਰੂਮ ਵਿੱਚ ਦੇਖਣ ਲਈ ਗਿਆ ਤਾਂ ਰਿਧੀ ਕੱਪੜਿਆਂ ਦਾ ਢੇਰ ਧੋ ਰਹੀ ਸੀ। ਕੋਲ ਹੀ ਸਰਫ਼ ਦਾ ਡੱਬਾ ਵੀ ਪਿਆ ਹੋਇਆ ਸੀ। ਮੈਂ ਉਸ ਨੂੰ ਕੱਪੜੇ ਧੋਂਦੀ ਨੂੰ ਦੇਖ ਕੇ ਥੋੜ੍ਹਾ ਜਿਹਾ ਸ਼ਰਾਰਤੀ ਹੋ ਗਿਆ। ਮੈਂ ਕਿਹਾ, ਇਹ ਕੀ ਗੱਲ, ਹੋਈ ਕਿ ਮੇਰੀ ਪਤਨੀ ਹਰ ਸਮੇਂ ਮੈਨੂੰ ਕੱਪੜੇ ਧੋਂਦੀ ਹੀ ਮਿਲੇ। ਮੈਂ ਉਸ ਦੇ ਕੋਲ ਗਿਆ ਤਾਂ ਉਦੋਂ ਜਾ ਕੇ ਕਿਤੇ ਉਸ ਨੇ ਮੇਰੇ ਵੱਲ ਧਿਆਨ ਦਿੱਤਾ। ਮੈਨੂੰ ਸਾਹਮਣੇ ਦੇਖ ਕੇ ਉਹ ਖੁਸ਼ ਨਹੀਂ ਹੋਈ, ਉਸ ਦੇ ਚਿਹਰੇ 'ਤੇ ਪਰੇਸ਼ਾਨੀ ਆ ਗਈ। ਉਸ ਨੇ ਜਲਦੀ ਹੀ ਉਹ ਸਰਫ਼ ਦੇ ਡੱਬੇ ਨੂੰ ਉਠਾ ਕੇ ਆਪਣੇ ਗਲ ਨਾਲ ਲਾਇਆ। ਮੈਨੂੰ ਰਿਧੀ ਦੀ ਇਹ ਹਰਕਤ ਸ਼ੱਕ ਵਿੱਚ ਪਾ ਰਹੀ ਸੀ। ਮੈਂ ਮਨ ਹੀ ਮਨ ਇਹ ਸੋਚ ਰਿਹਾ ਸੀ ਕਿ ਮੈਂ ਉਸ ਨੂੰ ਪੁੱਛ ਕੇ ਹੀ ਰਹਾਂਗਾ, ਉਹ ਇੱਦਾਂ ਕਿਉਂ ਕਰਦੀ ਆ। ਰਿਧੀ ਨੇ ਹੱਥ ਧੋਤੇ ਤੇ ਮੇਰੇ ਨਾਲ ਵਿਹੜੇ ਵਿੱਚ ਬੈਠ ਗਈ। ਅਸੀਂ ਇੱਧਰ-ਉੱਧਰ ਦੀਆਂ ਗੱਲਾਂ ਕਰ ਰਹੇ ਸੀ। ਮੈਂ ਉਸ ਨੂੰ ਦੱਸਿਆ ਕਿ ਮੈਂ ਸ਼ਾਹੀ ਪਨੀਰ ਲਿਆਇਆ ਹਾਂ। ਉਹ ਬਹੁਤ ਖੁਸ਼ ਹੋ ਗਈ। ਜ਼ਿੰਦਗੀ ਦੀ ਗੱਡੀ ਰੋਜ਼ ਦੇ ਹਿਸਾਬ ਨਾਲ ਚੱਲ ਰਹੀ ਸੀ। ਮੈਂ ਰਿਧੀ ਨਾਲ ਬਹੁਤ ਹੀ ਖੁਸ਼ ਸੀ। ਪਰ ਕੁਝ ਚੀਜ਼ਾਂ ਮੇਰੀ ਉਲਝਣ ਦਾ ਸ਼ਿਕਾਰ ਹੋ ਰਹੀਆਂ ਸੀ। ਮੈਨੂੰ ਹਰ ਸਮੇਂ ਕੰਮ ਕਰਦੀ ਹੋਈ ਪਤਨੀ ਨਹੀਂ ਚਾਹੀਦੀ ਸੀ। ਮੈਂ ਚਾਹੁੰਦਾ ਸੀ ਮੇਰੀ ਪਤਨੀ ਮੇਰੇ ਲਈ ਤਿਆਰ ਹੋ ਕੇ ਰਵੇ। ਇਸ ਲਈ ਮੈਂ ਰਿਧੀ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਇੱਕ ਕੰਮ ਵਾਲੀ ਦਾ ਇੰਤਜ਼ਾਮ ਕਰ ਲਿਆ। ਉਹ ਕੰਮ ਵਾਲੀ ਚਾਲੀ ਪੰਤਾਲੀ ਸਾਲ ਦੀ ਔਰਤ ਸੀ। ਦੇਖਣ ਵਿੱਚ ਕਾਫ਼ੀ ਧਾਰਮਿਕ ਜਿਹੀ ਲੱਗਦੀ ਸੀ। ਜਦੋਂ ਮੈਂ ਉਸ ਨੂੰ ਆਪਣੇ ਨਾਲ ਲੈ ਕੇ ਘਰ ਆਇਆ ਤਾਂ ਰਿਧੀ ਪਰੇਸ਼ਾਨ ਹੋ ਗਈ। ਮੈਂ ਉਸ ਨੂੰ ਦੱਸਿਆ ਕਿ ਹੁਣ ਇਹ ਕੰਮ ਵਾਲੀ ਆਂਟੀ ਜੋ ਵੀਹ ਘੰਟੇ ਸਾਡੇ ਨਾਲ ਰਵੇਗੀ। ਤਾਂ ਰਿਧੀ ਖੁਸ਼ ਹੋਣ ਦੀ ਬਜਾਏ ਉਲਟਾ ਮੇਰੇ ਨਾਲ ਨਾਰਾਜ਼ ਹੋ ਗਈ। ਉਸ ਨੇ ਇਹੀ ਜ਼ਿੱਦ ਕੀਤੀ ਉਸ ਨੂੰ ਇਕੱਲੇ ਰਹਿਣ ਦੀ ਆਦਤ ਹੈ, ਉਹ ਕਿਸੇ ਦੀ ਮੌਜੂਦਗੀ ਬਰਦਾਸ਼ਤ ਨਹੀਂ ਕਰ ਸਕਦੀ। ਪਰ ਅੰਦਰ ਹੀ ਅੰਦਰ ਇੱਕ ਚੀਜ਼ ਮੈਨੂੰ ਪਰੇਸ਼ਾਨ ਕਰ ਰਹੀ ਸੀ। ਮੈਂ ਜਾਣਨਾ ਚਾਹੁੰਦਾ ਸੀ ਕਿ ਰਿਧੀ ਹੈ ਕੌਣ, ਉਹ ਸਾਰਾ-ਸਾਰਾ ਦਿਨ ਘਰ ਵਿੱਚ ਕੀ ਕਰਦੀ ਆ। ਮੈਂ ਉਸ ਆਂਟੀ ਨੂੰ ਪਹਿਲਾਂ ਹੀ ਇਹ ਸਭ ਕੁਝ ਦੱਸ ਦਿੱਤਾ ਤੇ ਰਿਧੀ 'ਤੇ ਨਿਗਾਹ ਰੱਖਣ ਲਈ ਮੈਂ ਉਹਨਾਂ ਨੂੰ ਪਹਿਲਾਂ ਹੀ ਅਲੱਗ ਪੈਸੇ ਦੇ ਦਿੱਤੇ। ਕੰਮ ਦੇ ਤੀਜੇ ਦਿਨ ਆਂਟੀ ਨੇ ਮੈਨੂੰ ਸਾਰੀ ਰਿਪੋਰਟ ਦੇ ਦਿੱਤੀ। ਪਰ ਨਾ ਜਾਣੇ ਕਿਉਂ ਮੈਨੂੰ ਤਸੱਲੀ ਨਹੀਂ ਹੋ ਰਹੀ ਸੀ। ਮੇਰੇ ਦਿਲ ਵਿੱਚ ਇੱਕ ਅੱਗ ਲੱਗੀ ਹੋਈ ਸੀ। ਮੈਂ ਨੋਟ ਕੀਤਾ ਸੀ ਕਿ ਆਂਟੀ ਦੇ ਆਉਣ ਤੋਂ ਬਾਅਦ ਰਿਧੀ ਬਹੁਤ ਜ਼ਿਆਦਾ ਉਦਾਸ ਰਹਿਣ ਲੱਗੀ ਸੀ। ਮੈਂ ਰਿਧੀ ਨੂੰ ਕਾਰਨ ਪੁੱਛਿਆ ਤਾਂ ਉਸ ਨੇ ਕਿਹਾ, "ਰਾਕੇਸ਼, ਮੈਨੂੰ ਘਰ ਦੇ ਸਾਰੇ ਕੰਮ ਆਪਣੇ ਹੱਥਾਂ ਨਾਲ ਕਰਨੇ ਵਧੀਆ ਲੱਗਦੇ ਆ। ਮੈਂ ਨਹੀਂ ਚਾਹੁੰਦੀ ਕਿ ਉਹ ਆਂਟੀ ਤੁਹਾਡੇ ਨਾਲ ਜਾਂ ਮੇਰੇ ਕੱਪੜਿਆਂ ਨੂੰ ਹੱਥ ਲਾਵੇ।" ਰਿਧੀ ਨੇ ਇਹ ਸਾਫ਼-ਸਾਫ਼ ਕਹਿ ਦਿੱਤਾ ਸੀ। ਮੇਰਾ ਸ਼ੱਕ ਸਾਰਾ ਸ਼ੱਕ ਹੀ ਰਿਧੀ ਤੇ ਉਸ ਸਰਫ਼ ਵਾਲੇ ਡੱਬੇ ਵੱਲ ਸੀ। ਹੁਣ ਮੇਰੇ ਸ਼ੱਕ ਨੂੰ ਉਹ ਹੋਰ ਵੀ ਪੱਕਾ ਕਰ ਗਈ ਸੀ। ਜੋ ਮੈਂ ਨਹੀਂ ਚਾਹੁੰਦਾ ਸੀ, ਮੈਂ ਉਹ ਵੀ ਰਿਧੀ ਨੂੰ ਕਹਿ ਦਿੱਤਾ, ਅੱਜ ਤੋਂ ਉਹ ਕੱਪੜੇ ਖੁਦ ਧੋ ਲਿਆ ਕਰੇਗੀ ਤੇ ਬਾਕੀ ਦੇ ਕੰਮ ਉਹ ਆਂਟੀ ਕਰ ਲਿਆ ਕਰੇਗੀ। ਰਿਧੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਹੁਣ ਇੱਕ ਵਾਰ ਫਿਰ ਰਿਧੀ ਦੀ ਰੂਟੀਨ ਪਹਿਲਾਂ ਵਰਗੀ ਹੋ ਗਈ। ਮੈਂ ਆਫ਼ਿਸ ਤੋਂ ਥੱਕਿਆ ਹੋਇਆ ਘਰ ਆਉਂਦਾ ਤਾਂ ਰਿਧੀ ਮੈਨੂੰ ਵਾਸ਼ਰੂਮ ਵਿੱਚ ਬੈਠੀ ਕੱਪੜੇ ਧੋਂਦੀ ਹੋਈ ਮਿਲਦੀ। ਮੈਨੂੰ ਬਹੁਤ ਸਮਾਂ ਇੰਤਜ਼ਾਰ ਕਰਨਾ ਪੈਂਦਾ ਤੇ ਫਿਰ ਉਹ ਆਉਂਦੀ ਤੇ ਕੁਝ ਪਿਆਰ ਦੇ ਬੋਲ ਬੋਲਦੀ। ਮੈਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦੀ ਤਾਂ ਮੈਂ ਪਿਘਲ ਜਾਂਦਾ। ਇੱਕ ਦਿਨ ਸ਼ਾਮ ਨੂੰ ਮੈਂ ਰਿਧੀ ਵਿਹੜੇ ਵਿੱਚ ਬੈਠੇ ਚਾਹ ਪੀ ਰਹੇ ਸੀ, ਜਦੋਂ ਮੈਨੂੰ ਚੌਕੀਦਾਰ ਨੇ ਦੱਸਿਆ ਕਿ ਮੇਰਾ ਦੋਸਤ ਰੋਹਿਤ ਆਇਆ ਹੈ, ਜੋ ਰਿਧੀ ਨੂੰ ਮਿਲਣਾ ਚਾਹੁੰਦਾ ਹੈ। ਉਸ ਦੀ ਗੱਲ ਸੁਣ ਕੇ ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਰਿਧੀ ਵੱਲ ਦੇਖਿਆ ਤੇ ਚੌਕੀਦਾਰ ਨੂੰ ਕਿਹਾ, ਉਹ ਰੋਹਿਤ ਨੂੰ ਇੱਥੇ ਹੀ ਲੈ ਆਵੇ। ਰੋਹਿਤ ਵਿਹੜੇ ਵਿੱਚ ਆਇਆ ਤਾਂ ਉਸ ਦੀ ਹਾਲਤ ਬਹੁਤ ਬੇਕਾਰ ਸੀ।
ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਿਆ। ਖਿੱਲਰੇ ਹੋਏ ਵਾਲਾਂ ਨਾਲ ਢੰਗ ਦੇ ਕੱਪੜੇ ਤੇ ਮੈਂ ਜਲਦੀ ਹੀ ਉੱਠ ਕੇ ਰੋਹਿਤ ਵੱਲ ਵਧਿਆ। ਉਸ ਨੇ ਮੈਨੂੰ ਗਲ ਨਾਲ ਲਾ ਲਿਆ ਤੇ ਉੱਚੀ-ਉੱਚੀ ਰੋਣ ਲੱਗਾ। ਮੈਂ ਉਸ ਨੂੰ ਕੁਰਸੀ ਤੇ ਬਿਠਾਇਆ ਤੇ ਕਾਰਨ ਪੁੱਛਿਆ ਤਾਂ ਉਸ ਨੇ ਕਿਹਾ ਕਿ ਰਾਕੇਸ਼, ਮੈਂ ਭਾਬੀ ਦੇ ਕੋਲ ਆਇਆ ਹਾਂ। ਰਿਧੀ ਨਾਲ ਗੱਲ ਕਰਦਾ ਹੋਇਆ ਕਹਿਣ ਲੱਗਾ, ਭਾਬੀ, ਤੁਹਾਨੂੰ ਚਾਰੂ ਦਾ ਪਤਾ, ਉਹ ਕਿੱਥੇ ਗਈ? ਤੁਹਾਡੀ ਤੇ ਉਸਦੀ ਤਾਂ ਬਹੁਤ ਗਹਿਰੀ ਦੋਸਤੀ ਸੀ। ਉਹ ਕੱਲ੍ਹ ਰਾਤ ਤੋਂ ਗਾਇਬ ਆ। ਮੇਰਾ ਬੇਟਾ ਮਾਂ ਲਈ ਰੋ ਰਿਹਾ, ਮੈਨੂੰ ਉਹ ਕਿਤੇ ਵੀ ਨਹੀਂ ਮਿਲ ਰਹੀ। ਉਸ ਨੇ ਚਿੱਠੀ ਵਿੱਚ ਲਿਖਿਆ ਕਿ ਉਸਦੀ ਦੋਸਤ ਦੋਸਤੀ ਮੋਬਾਈਲ ਤੇ ਇੱਕ ਮੁੰਡੇ ਨਾਲ ਹੋ ਗਈ ਸੀ, ਉਹ ਉਸਦੇ ਨਾਲ ਹੀ ਚਲੀ ਗਈ। ਇਸ ਚਿੱਠੀ ਵਿੱਚ ਤਲਾਕ ਦੇ ਨੋਟਿਸ ਵੀ ਹਨ। ਪਰ ਮੈਂ ਇਹ ਸਭ ਕਰਨ ਲਈ ਤਿਆਰ ਨਹੀਂ ਹਾਂ। ਉਹ ਮੇਰੇ ਨਾਲ ਇੱਦਾਂ ਨਹੀਂ ਕਰ ਸਕਦੀ। ਮੇਰੀ ਤੇ ਉਸਦੀ ਤਾਂ ਲਵ ਮੈਰਿਜ ਹੋਈ ਸੀ। ਉਹ ਮੈਨੂੰ ਛੱਡ ਕੇ ਕਿੱਦਾਂ ਜਾ ਸਕਦੀ ਆ? ਮੈਂ ਦੇਖਿਆ ਰਿਧੀ ਦਾ ਰੰਗ ਬਿਲਕੁਲ ਫਿੱਕਾ ਪੈ ਚੁੱਕਿਆ ਸੀ। ਮੈਂ ਤੇ ਰਿਧੀ ਨੇ ਰੋਹਿਤ ਨੂੰ ਸਮਝਾ ਕੇ ਵਾਪਸ ਭੇਜ ਦਿੱਤਾ। ਉਸ ਦੇ ਜਾਣ ਤੋਂ ਬਾਅਦ ਮੈਂ ਰਿਧੀ ਨੂੰ ਪੁੱਛਿਆ ਕਿ ਜੇਕਰ ਤੈਨੂੰ ਕੁਝ ਵੀ ਪਤਾ ਤਾਂ ਤੂੰ ਮੈਨੂੰ ਸਭ ਕੁਝ ਸੱਚ-ਸੱਚ ਦੱਸ ਦੇ। ਪਰ ਮੇਰੀ ਗੱਲ ਸੁਣ ਕੇ ਉਹ ਵੀ ਉੱਚੀ-ਉੱਚੀ ਰੋਣ ਲੱਗੀ। ਉਸ ਨੇ ਕਿਹਾ ਕਿ ਮੇਰਾ ਯਕੀਨ ਕਰੋ, ਮੈਨੂੰ ਕੁਝ ਨਹੀਂ ਪਤਾ ਕਿ ਚਾਰੂ ਕਿੱਥੇ ਚਲੀ ਗਈ ਆ। ਪਰ ਜੇਕਰ ਚਾਰੂ ਕਿਤੇ ਚਲੀ ਗਈ ਆ ਤਾਂ ਉਸ ਵਿੱਚ ਕਿਹੜੀ ਗੱਲ ਸੀ ਜੋ ਰਿਧੀ ਇੰਨਾ ਘਬਰਾ ਰਹੀ ਸੀ? ਉਸ ਦਾ ਰੰਗ ਫਿੱਕਾ ਕਿਉਂ ਪੈ ਰਿਹਾ ਸੀ? ਉਹ ਕਿਉਂ ਰੋ ਰਹੀ ਸੀ? ਨਾ ਚਾਹੁੰਦੇ ਹੋਏ ਵੀ ਮੈਨੂੰ ਰਿਧੀ ਤੇ ਸ਼ੱਕ ਹੋਣ ਲੱਗਿਆ। ਮੇਰੇ ਕੋਲ ਸ਼ੱਕ ਦਾ ਕਾਰਨ ਵੀ ਸੀ। ਪੂਰੇ ਦੇਹਰਾਦੂਨ ਦੇ ਵਿੱਚ ਰਿਧੀ ਦੀ ਬਸ ਇੱਕ ਹੀ ਦੋਸਤ ਸੀ, ਉਹ ਵੀ ਚਾਰੂ ਸੀ। ਉਸ ਦੇ ਅੱਗੇ ਪਿੱਛੇ ਤਾਂ ਕੋਈ ਵੀ ਨਹੀਂ ਸੀ। ਉਸ ਨੇ ਚਾਰੂ ਦੇ ਘਰ ਨੂੰ ਆਪਣਾ ਪੇਕਾ ਘਰ ਸਮਝਿਆ ਹੋਇਆ ਸੀ। ਖਰਬੂਜਾ ਖਰਬੂਜੇ ਨੂੰ ਦੇਖ ਕੇ ਹੀ ਰੰਗ ਫੜ ਲੈਂਦਾ ਹੈ। ਕੀ ਪਤਾ ਚਾਰੂ ਤੋਂ ਬਾਅਦ ਹੁਣ ਰਿਧੀ ਵੀ ਕਿਤੇ ਜਾਣ ਵਾਲੀ ਹੋਵੇ। ਪਰ ਨਹੀਂ, ਇੱਦਾਂ ਨਹੀਂ ਹੋ ਸਕਦਾ। ਮੈਂ ਖੁਦ ਹੀ ਰਿਧੀ ਤੇ ਸ਼ੱਕ ਕਰਦਾ ਤੇ ਖੁਦ ਹੀ ਉਸ ਸ਼ੱਕ ਨੂੰ ਦੂਰ ਕਰਨ ਦੂਰ ਕੱਢ ਦਿੰਦਾ। ਸ਼ਾਇਦ ਮੈਂ ਇੱਕ ਮੁਸ਼ਕਲ ਸਮੇਂ ਵਿੱਚੋਂ ਲੰਘ ਰਿਹਾ ਸੀ। ਮੈਂ ਕੰਮ ਵਾਲੀ ਆਂਟੀ ਨੂੰ ਰਿਧੀ ਤੇ ਗੂੜ੍ਹੀ ਨਿਗਾਹ ਰੱਖਣ ਲਈ ਕਹਿ ਦਿੱਤਾ। ਮੈਂ ਪਰੇਸ਼ਾਨ ਸੀ। ਮੈਂ ਰਿਧੀ ਨਾਲ ਜ਼ਿਆਦਾ ਗੱਲਬਾਤ ਨਹੀਂ ਕਰਦਾ ਸੀ, ਪਰ ਮੈਂ ਨੋਟ ਕੀਤਾ ਕਿ ਉਹ ਮੇਰੇ ਤੋਂ ਦੂਰ-ਦੂਰ ਰਹਿੰਦੀ ਸੀ। ਖੈਰ, ਚਾਰ-ਪੰਜ ਦਿਨਾਂ ਬਾਅਦ ਮੈਨੂੰ ਆਂਟੀ ਨੇ ਰਿਪੋਰਟ ਦਿੱਤੀ ਕਿ ਰਿਧੀ ਦਾ ਕਰੈਕਟਰ ਠੀਕ ਨਹੀਂ ਲੱਗ ਰਿਹਾ। ਇਹ ਗੱਲ ਸੁਣ ਕੇ ਮੇਰਾ ਦਿਲ ਧੜਕਣਾ ਭੁੱਲ ਗਿਆ। ਇਹ ਕਿੱਦਾਂ ਹੋ ਸਕਦਾ? ਮੇਰੀ ਰਿਧੀ ਦਾ ਕਿਰਦਾਰ ਖਰਾਬ ਕਿੱਦਾਂ ਹੋ ਸਕਦਾ? ਮੈਂ ਰਿਧੀ ਦੇ ਖਿਲਾਫ਼ ਕਿੱਦਾਂ ਸੋਚ ਸਕਦਾ ਹਾਂ? ਪਰ ਹੁਣ ਮਾਮਲਾ ਪੁੱਠਾ ਪੈ ਗਿਆ ਸੀ। ਹਾਲਾਤ ਹੀ ਇੱਦਾਂ ਦੇ ਹੋ ਗਏ, ਮੈਨੂੰ ਰਿਧੀ ਤੇ ਸ਼ੱਕ ਕਰਨਾ ਹੀ ਪਿਆ। ਮੈਂ ਆਂਟੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਉਹ ਰਿਧੀ ਤੇ ਪੂਰੀ ਨਿਗਾਹ ਰੱਖੇ। ਉਹਨਾਂ ਨੇ ਮੈਨੂੰ ਇੰਤਜ਼ਾਰ ਕਰਨ ਨੂੰ ਕਹਿ ਦਿੱਤਾ। ਅਗਲੇ ਕਈ ਦਿਨਾਂ ਤੱਕ ਉਹ ਚੁੱਪ ਹੀ ਰਹੀ। ਸਵੇਰ ਦੇ ਪੰਜ ਵਜੇ ਮੈਂ ਕਮਰੇ ਤੋਂ ਬਾਹਰ ਪਾਣੀ ਪੀਣ ਲਈ ਆਇਆ ਤਾਂ ਮੈਂ ਵਿਹੜੇ ਵਿੱਚ ਆਂਟੀ ਨੂੰ ਪੂਜਾ ਕਰਦੇ ਹੋਏ ਦੇਖਿਆ ਤਾਂ ਮੈਂ ਉਹਨਾਂ ਵੱਲ ਵਧਿਆ। ਪੂਜਾ ਖਤਮ ਕਰਨ ਤੋਂ ਬਾਅਦ ਉਹਨਾਂ ਨੇ ਆਰਤੀ ਦਾ ਧੂੰਆਂ ਚਾਰੇ ਪਾਸੇ ਫੈਲਾ ਦਿੱਤਾ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਆਂਟੀ, ਤੁਸੀਂ ਜਿਸ ਰੱਬ ਦੀ ਪੂਜਾ ਕਰਦੇ ਹੋ, ਤੁਹਾਨੂੰ ਉਸ ਦਾ ਵਾਸਤਾ ਦੇ ਕੇ ਪੁੱਛ ਰਿਹਾ ਹਾਂ, ਮੈਨੂੰ ਸਭ ਕੁਝ ਸੱਚ-ਸੱਚ ਦੱਸ ਦੇਵੋ ਤਾਂ ਜੋ ਮੈਂ ਇਸ ਪਰੇਸ਼ਾਨੀ ਚੋਂ ਨਿਕਲ ਸਕਾਂ। ਆਂਟੀ ਰੋਂਦੇ ਹੋਏ ਬੋਲੀ, ਬੇਟਾ, ਮੈਂ ਉਸੇ ਰੱਬ ਤੋਂ ਡਰ ਕੇ ਹੁਣ ਤੱਕ ਚੁੱਪ ਚੁੱਪ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਅਣਜਾਣੇ ਵਿੱਚ ਮੇਰੇ ਤੋਂ ਕੋਈ ਗਲਤੀ ਹੋ ਜਾਵੇ ਤੇ ਮੈਂ ਰੱਬ ਤੋਂ ਸ਼ਰਮਿੰਦਾ ਹੋ ਜਾਵਾਂ। ਪਰ ਸੱਚ ਤਾਂ ਇਹ ਹੈ ਕਿ ਤੇਰਾ ਸ਼ੱਕ ਬਿਲਕੁਲ ਸਹੀ ਸੀ। ਤੇਰੀ ਪਤਨੀ ਦਾ ਕਰੈਕਟਰ ਠੀਕ ਨਹੀਂ ਆ। ਉਹ ਤੇਰੇ ਆਫ਼ਿਸ ਜਾਣ ਤੋਂ ਬਾਅਦ ਵਾਸ਼ਰੂਮ ਵਿੱਚ ਕਿਸੇ ਵਿਅਕਤੀ ਨਾਲ ਗੱਲਾਂ ਕਰਦੀ ਆ, ਕਿਸੇ ਨੂੰ ਘਰ ਬੁਲਾਉਂਦੀ ਆ, ਕਿਸੇ ਨੂੰ ਜਾਣੇ-ਮਨ ਕਹਿੰਦੀ ਆ, ਕਦੇ ਕਹਿੰਦੀ ਆ ਕਿ ਮੈਂ ਤੈਨੂੰ ਮੁਹੱਬਤ ਕਰਦੀ ਆਂ। ਮੈਂ ਹੋਰ ਜ਼ਿਆਦਾ ਆਂਟੀ ਦੀ ਗੱਲ ਸੁਣ ਨਾ ਸਕਿਆ ਤੇ ਬੋਲਿਆ, ਬੱਸ ਆਂਟੀ, ਹੁਣ ਅੱਗੇ ਕੁਝ ਨਾ ਕਹੋ। ਮੈਂ ਉੱਥੋਂ ਉੱਠ ਕੇ ਵਾਪਸ ਆਪਣੇ ਕਮਰੇ 'ਚ ਆ ਗਿਆ। ਆਪਣੀ ਜੇਬ 'ਚੋਂ ਪੈਸੇ ਕੱਢੇ ਤੇ ਥੱਲੇ ਆ ਗਿਆ। ਆਂਟੀ, ਇਹ ਪੈਸੇ ਤੁਹਾਡੇ ਦੋ ਮਹੀਨੇ ਦੀ ਤਨਖਾਹ, ਤੁਸੀਂ ਇਹ ਪੈਸੇ ਰੱਖ ਲਵੋ ਤੇ ਸਵੇਰਾ ਸਵੇਰੇ ਬਿਨਾਂ ਦੱਸੇ ਇੱਥੋਂ ਚਲੇ ਜਾਇਓ। ਉਹ ਕੁਝ ਕਹਿਣਾ ਚਾਹੁੰਦੀ ਸੀ, ਪਰ ਮੈਂ ਕੁਝ ਵੀ ਸੁਣੇ ਬਗੈਰ ਆਪਣੇ ਕਮਰੇ 'ਚ ਆ ਗਿਆ। ਅਗਲੇ ਦਿਨ ਆਂਟੀ ਚੁੱਪ ਕਰਕੇ ਚਲੀ ਗਈ। ਮੈਨੂੰ ਰਿਧੀ ਨੇ ਦੱਸਿਆ ਸੀ ਕਿ ਉਹ ਕਾਫ਼ੀ ਖੁਸ਼ ਨਜ਼ਰ ਆ ਰਹੀ ਸੀ, ਪਰ ਮੈਂ ਚੁੱਪ ਹੀ ਰਿਹਾ। ਹੁਣ ਮੈਂ ਖੁਦ ਹੀ ਰਿਧੀ ਦੀ ਜਾਸੂਸੀ ਕਰਨ ਦਾ ਫੈਸਲਾ ਕਰ ਲਿਆ। ਮੇਰੇ ਕੋਲ ਮੇਰੇ ਘਰ ਦੀ ਇੱਕ ਸੀਕਰੇਟ ਚਾਬੀ ਸੀ। ਮੈਂ ਕਿਸੇ ਨਾ ਕਿਸੇ ਬਹਾਨੇ ਨਾਲ ਘਰ ਆਉਂਦਾ ਤੇ ਜਿੰਨੇ ਵਾਰ ਵੀ ਮੈਂ ਘਰ ਆਇਆ, ਮੈਂ ਰਿਧੀ ਨੂੰ ਵਾਸ਼ਰੂਮ ਵਿੱਚ ਕੱਪੜੇ ਧੋਂਦੇ ਹੋਏ ਦੇਖਿਆ। ਉਹ ਸਰਫ਼ ਦਾ ਡੱਬਾ ਕਦੇ ਉਸ ਦੇ ਸੱਜੇ ਪਾਸੇ ਪਿਆ ਹੁੰਦਾ ਤੇ ਕਦੇ ਉਸ ਦੇ ਗਲ ਨਾਲ ਲੱਗਿਆ ਹੁੰਦਾ। ਮੈਂ ਪੂਰੇ ਘਰ ਵਿੱਚ ਇੱਕ-ਇੱਕ ਕੋਨਾ ਦੇਖ ਲਿਆ ਸੀ, ਕਦੇ ਨਾ ਕਦੇ ਇਹ ਫੜੀ ਜਾਵੇਗੀ। ਕਿਸੇ ਤਰ੍ਹਾਂ ਤਿੰਨ ਹਫ਼ਤੇ ਲੰਘ ਗਏ। ਅੱਜ ਵੀ ਮੈਂ ਚੁੱਪ ਕਰਕੇ ਘਰ ਵਿੱਚ ਆਇਆ। ਰਿਧੀ ਵਾਸ਼ਰੂਮ ਵਿੱਚ ਬੈਠੀ ਹੋਈ ਸੀ, ਪਰ ਅੱਜ ਉਹ ਚੁੱਪ ਨਹੀਂ ਸੀ, ਉਹ ਕਿਸੇ ਨਾਲ ਗੱਲਾਂ ਕਰ ਰਹੀ ਸੀ। ਹਾਂ-ਹਾਂ, ਬਹੁਤ ਮੁਹੱਬਤ ਕਰਦੀ ਆਂ ਮੈਂ ਤੈਨੂੰ, ਇੰਨੀ ਮੁਹੱਬਤ ਕਿ ਤੂੰ ਸੋਚ ਵੀ ਨਹੀਂ ਸਕਦਾ। ਰਿਧੀ ਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਆਪਣੀ ਪੂਰੀ ਤਾਕਤ ਨਾਲ ਚੀਕਿਆ ਸੀ। ਰਿਧੀ ਮੈਨੂੰ ਦੇਖ ਕੇ ਘਬਰਾ ਗਈ। ਉਹ ਜਲਦੀ ਹੀ ਉੱਠੀ ਤੇ ਉਸ ਸਰਫ਼ ਦੇ ਡੱਬੇ ਨੂੰ ਵਾਸ਼ਿੰਗ ਮਸ਼ੀਨ ਵਿੱਚ ਸੁੱਟ ਕੇ ਮੈਨੂੰ ਦੇਖਣ ਲੱਗੀ। ਮੈਂ ਸਾਰਾ ਵਾਸ਼ਰੂਮ ਦੇਖ ਲਿਆ, ਪਰ ਉੱਥੇ ਕੋਈ ਵਿਅਕਤੀ ਮੌਜੂਦ ਨਹੀਂ ਸੀ। ਮੈਂ ਅੱਗੇ ਵਧ ਕੇ ਉਸ ਨੂੰ ਖਿੱਚਿਆ ਤੇ ਕਮਰੇ ਵਿੱਚ ਲੈ ਆਇਆ। ਮੈਂ ਉਸ ਦੇ ਮੂੰਹ 'ਤੇ ਬਹੁਤ ਥੱਪੜ ਮਾਰੇ ਕਿ ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਮੇਰੀਆਂ ਅੱਖਾਂ ਵਿੱਚ ਮਿੱਟੀ ਪਾਉਂਦੀ ਨੂੰ। ਮੈਂ ਤੈਨੂੰ ਕਿੰਨੀ ਮੁਹੱਬਤ ਕੀਤੀ ਤੇ ਮੈਂ ਤੈਨੂੰ ਮੈਨੂੰ ਕੀ ਦਿੱਤਾ? ਰਿਧੀ ਰੋ ਰਹੀ ਸੀ ਤੇ ਮੈਂ ਵੀ ਰੋਇਆ। ਮੈਂ ਉਸ ਨੂੰ ਹੱਥ ਫੜ ਕੇ ਘਰੋਂ ਕੱਢ ਦਿੱਤਾ ਤੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ। ਫਿਰ ਦਰਵਾਜ਼ਾ ਬੰਦ ਕਰਕੇ ਉੱਥੇ ਹੀ ਬੈਠ ਕੇ ਮੈਂ ਉੱਚੀ-ਉੱਚੀ ਰੋਇਆ ਕਿ ਕਾਸ਼ ਏਦਾਂ ਨਾ ਹੋਇਆ ਹੁੰਦਾ, ਕਿ ਕਾਸ਼ ਰਿਧੀ ਬੇਵਫ਼ਾ ਨਾ ਨਿਕਲਦੀ। ਮੇਰੇ ਸਾਹ ਬੰਦ ਹੁੰਦੇ ਜਾ ਰਹੇ ਸੀ। ਮੈਂ ਇਹੀ ਕਹਿ ਰਿਹਾ ਸੀ ਕਿ ਰਿਧੀ ਤੂੰ ਬੇਵਫ਼ਾ ਕਿੱਦਾਂ ਹੋ ਗਈ? ਹੁਣ ਤਾਂ ਰੋਣਾ ਮੇਰੇ ਨਸੀਬ ਵਿੱਚ ਲਿਖਿਆ ਹੋਇਆ ਸੀ। ਮੇਰੀ ਹਾਲਤ ਵੀ ਰੋਹਿਤ ਵਰਗੀ ਹੋ ਗਈ ਸੀ। ਬਸ ਫ਼ਰਕ ਇੰਨਾ ਸੀ ਕਿ ਚਾਰੂ ਭਾਬੀ ਖੁਦ ਗਈ ਸੀ ਤੇ ਰਿਧੀ ਦੇ ਜਾਣ ਤੋਂ ਪਹਿਲਾਂ ਹੀ ਮੈਂ ਉਸ ਨੂੰ ਆਪਣੀ ਜ਼ਿੰਦਗੀ 'ਚੋਂ ਕੱਢ ਦਿੱਤਾ ਸੀ। ਮੈਂ ਸਾਰਾ-ਸਾਰਾ ਦਿਨ ਘਰੋਂ ਬਾਹਰ ਰਹਿੰਦਾ ਤੇ ਰਾਤ ਨੂੰ ਘਰ ਵਾਪਸ ਆਉਂਦਾ। ਮੈਨੂੰ ਆਪਣਾ ਹੀ ਘਰ ਖਾਣ ਨੂੰ ਆਉਂਦਾ। ਸਮਾਂ ਬੀਤਦਾ ਗਿਆ। ਮੈਂ ਬਹੁਤ ਤਕਲੀਫ਼ ਵਿੱਚ ਸੀ। ਕਿਸੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ ਸੀ। ਮੈਂ ਲੋਕਾਂ ਨੂੰ ਮਿਲਣਾ ਵੀ ਬੰਦ ਕਰ ਦਿੱਤਾ। ਮੇਰੀ ਭੈਣ ਸੁਮਨ ਦੀ ਕਾਲ ਆਈ। ਉਸ ਨੇ ਰਿਧੀ ਬਾਰੇ ਗੱਲ ਕੀਤੀ ਤਾਂ ਮੈਂ ਫ਼ੋਨ ਕੱਟ ਦਿੱਤਾ। ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਆਪਣੇ ਹੀ ਕੰਨਾਂ ਨਾਲ ਉਸ ਬੇਵਫ਼ਾ ਦਾ ਨਾਮ ਸੁਣਾਂ, ਪਰ ਜਦੋਂ ਉਸ ਨੂੰ ਬੇਵਫ਼ਾ ਕਹਿੰਦਾ ਸੀ, ਮੇਰਾ ਦਿਲ ਕੰਬ ਜਾਂਦਾ ਸੀ। ਜੇਕਰ ਉਹ ਬੇਵਫ਼ਾ ਨਹੀਂ ਸੀ ਤਾਂ ਉਹ ਕਿਸੇ ਦੇ ਨਾਲ ਮੁਹੱਬਤ ਦੇ ਵਾਅਦੇ ਕਰ ਰਹੀ ਸੀ। ਮੈਂ ਬਹੁਤ ਪਰੇਸ਼ਾਨ ਸੀ। ਮੈਨੂੰ ਸੁਪਨਿਆਂ ਵਿੱਚ ਵੀ ਉਹੀ ਨਜ਼ਰ ਆਉਂਦੀ। ਮੇਰੇ ਸਿਰ ਵਿੱਚ ਸੋਚਣ ਦੇ ਕਾਰਨ ਦਰਦ ਰਹਿਣ ਲੱਗਿਆ।
ਮੈਨੂੰ ਚੱਕਰ ਆਉਣ ਲੱਗੇ। ਇੱਕ ਦਿਨ ਮੈਂ ਆਫ਼ਿਸ ਦੀਆਂ ਪੌੜੀਆਂ 'ਤੇ ਚੱਕਰ ਖਾ ਕੇ ਡਿੱਗ ਗਿਆ ਤੇ ਫਿਰ ਮੈਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰ ਨੇ ਦੱਸਿਆ ਕਿ ਟੈਨਸ਼ਨ ਦੇ ਕਾਰਨ ਮੇਰੇ ਦਿਮਾਗ ਦੀਆਂ ਨਾੜਾਂ ਬਲੌਕ ਹੋ ਗਈਆਂ। ਐਸੀ ਹਾਲਤ ਵਿੱਚ ਮੈਨੂੰ ਕਿਸੇ ਆਪਣੇ ਦੀ ਲੋੜ ਹੈ। ਨਾ ਚਾਹੁੰਦੇ ਹੋਏ ਵੀ ਮੈਂ ਸੁਮਨ ਨੂੰ ਫੋਨ ਕਰਕੇ ਆਪਣੇ ਕੋਲ ਬੁਲਾਇਆ। ਉਹ ਆਪਣੇ ਛੇ ਮਹੀਨੇ ਦੇ ਮੁੰਡੇ ਨੂੰ ਲੈ ਕੇ ਮੇਰੇ ਘਰ ਆ ਗਈ। ਉਹ ਕੁਝ ਵੀ ਪੁੱਛੇ ਬਿਨਾਂ ਮੇਰਾ ਖਿਆਲ ਰੱਖਦੀ ਸੀ। ਮੈਨੂੰ ਗੱਲਾਂ ਵਿੱਚ ਬਿਜ਼ੀ ਰੱਖਦੀ, ਆਪਣਾ ਬੱਚਾ ਲਿਆ ਕੇ ਮੇਰੇ ਕੋਲ ਪਾ ਦਿੰਦੀ। ਉਸ ਬੱਚੇ ਨਾਲ ਵੀ ਮੇਰਾ ਦਿਲ ਕਾਫ਼ੀ ਲੱਗ ਜਾਂਦਾ। ਇੱਕ ਰਾਤ ਮੈਨੂੰ ਰਿਧੀ ਫਿਰ ਸੁਪਨੇ 'ਚ ਦਿਖਾਈ ਦਿੱਤੀ। ਉਹ ਰੋ ਰਹੀ ਸੀ। ਮੇਰੀ ਅੱਖ ਖੁੱਲ੍ਹ ਗਈ। ਮੈਨੂੰ ਵੀ ਰੋਂਦੇ-ਰੋਂਦੇ ਨਾ ਜਾਣੇ ਕੀ ਹੋ ਗਿਆ। ਮੈਂ ਆਪਣੇ ਕਮਰੇ ਵਿੱਚ ਤੋੜ-ਭੰਨ ਕਰਨੀ ਸ਼ੁਰੂ ਕਰ ਦਿੱਤੀ। ਸੁਮਨ ਭੱਜ ਕੇ ਮੇਰੇ ਕੋਲ ਆਈ। ਉਸਨੇ ਮੈਨੂੰ ਸਹਾਰਾ ਦੇ ਕੇ ਸੋਫੇ 'ਤੇ ਬਿਠਾ ਦਿੱਤਾ, ਪਾਣੀ ਪਿਆਇਆ ਤੇ ਕਹਿਣ ਲੱਗੀ ਕਿ ਅੱਜ ਸਮਾਂ ਆ ਗਿਆ ਹੈ, ਮੈਨੂੰ ਸਭ ਕੁਝ ਸੱਚ-ਸੱਚ ਦੱਸ ਦੇਵੋ ਤੇ ਦਿਲ ਦਾ ਬੋਝ ਹਲਕਾ ਕਰ ਲਵੋ। ਮੈਂ ਵੀ ਕਿਸੇ ਆਪਣੇ ਦੇ ਮੂੰਹ ਤੋਂ ਇਹ ਗੱਲ ਸੁਣਨ ਦੇ ਇੰਤਜ਼ਾਰ ਵਿੱਚ ਸੀ। ਮੈਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਉਸਨੂੰ ਸਾਰੀ ਗੱਲ ਦੱਸ ਦਿੱਤੀ ਕਿ ਮੇਰੀ ਰਿਧੀ ਮੈਨੂੰ ਛੱਡ ਕੇ ਚਲੀ ਗਈ। ਉਹ ਵੀ ਮੇਰੀ ਗੱਲ ਸੁਣ ਕੇ ਹੈਰਾਨ ਹੋਈ। ਉਹ ਕਹਿਣ ਲੱਗੀ ਕਿ ਰਿਧੀ ਭਾਬੀ ਤੁਹਾਨੂੰ ਛੱਡ ਕੇ ਕਿੱਦਾਂ ਜਾ ਸਕਦੀ ਆ, ਤੁਹਾਡੇ ਨਾਲ ਬੇਵਫ਼ਾਈ ਕਿੱਦਾਂ ਕਰ ਸਕਦੀ ਆ। ਉਸ ਦੀ ਗੱਲ ਸੁਣ ਕੇ ਮੈਂ ਚੀਕ ਉੱਠਿਆ। ਮੈਨੂੰ ਕੁਝ ਵੀ ਨਹੀਂ ਪਤਾ। ਮੈਂ ਜਲਦੀ ਹੀ ਉੱਠ ਕੇ ਆਪਣੇ ਕਮਰੇ ਵੱਲ ਗਿਆ। ਮੈਂ ਅਲਮਾਰੀ ਦੇਖੀ, ਸਾਰੇ ਕੱਪੜੇ ਖਿਲਾਰ ਦਿੱਤੇ, ਹਰ ਚੀਜ਼ ਚੈੱਕ ਕੀਤੀ, ਕੁਝ ਤਾਂ ਇੱਦਾਂ ਦਾ ਹੋਵੇਗਾ ਜੋ ਰਿਧੀ ਨੂੰ ਮੁਜਰਮ ਸਾਬਤ ਕਰੇਗਾ, ਪਰ ਕੁਝ ਵੀ ਨਹੀਂ ਮਿਲਿਆ। ਮੈਨੂੰ ਉਸ ਸਰਫ ਦੇ ਡੱਬੇ ਦਾ ਖਿਆਲ ਆਇਆ। ਮੈਂ ਭੱਜ ਕੇ ਉੱਥੇ ਗਿਆ, ਸਭ ਕੁਝ ਉੱਦਾਂ ਦਾ ਉੱਦਾਂ ਪਿਆ ਸੀ। ਮੈਂ ਸਾਰੇ ਕੱਪੜੇ ਦੇਖੇ ਕਿ ਕਿਤੇ ਤਾਂ ਰਿਧੀ ਦਾ ਪਰਸਨਲ ਫੋਨ ਹੋਵੇਗਾ, ਜਿਸ ਨਾਲ ਉਹ ਆਪਣੇ ਆਸ਼ਿਕ ਨਾਲ ਗੱਲ ਕਰਦੀ ਹੋਵੇਗੀ। ਮੈਨੂੰ ਤਾਂ ਪਤਾ ਸੀ ਕਿ ਉਹ ਫੋਨ ਆਪਣੇ ਨਾਲ ਲੈ ਕੇ ਨਹੀਂ ਗਈ ਸੀ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦੋਂ ਮੈਂ ਉਸਨੂੰ ਘਰੋਂ ਕੱਢਿਆ ਸੀ, ਉਹ ਖਾਲੀ ਹੱਥ ਸੀ। ਇਸ ਕਰਕੇ ਮੇਰੇ ਦਿਮਾਗ ਵਿੱਚ ਉਹ ਸਰਫ ਦਾ ਡੱਬਾ ਆ ਗਿਆ, ਜੋ ਉਸਨੇ ਮੈਨੂੰ ਦੇਖ ਕੇ ਵਾਸ਼ਿੰਗ ਮਸ਼ੀਨ ਵਿੱਚ ਸੁੱਟ ਦਿੱਤਾ ਸੀ। ਮੈਂ ਵਾਸ਼ਿੰਗ ਮਸ਼ੀਨ ਖੋਲ੍ਹੀ ਤਾਂ ਉਹ ਸਰਫ ਦਾ ਡੱਬਾ ਉੱਦਾਂ ਹੀ ਪਿਆ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਸਾਫ਼ ਸੀ। ਮੈਂ ਉਹ ਸਰਫ ਦਾ ਡੱਬਾ ਥੱਲੇ ਸੁੱਟ ਦਿੱਤਾ। ਉਸ ਡੱਬੇ ਦਾ ਸਾਰਾ ਸਮਾਨ ਖਿੱਲਰ ਗਿਆ ਤੇ ਉਸ ਵਿੱਚ ਉਹ ਸਾਰੇ ਰਾਜ਼ ਸੀ ਜੋ ਮੈਨੂੰ ਅੱਜ ਤੱਕ ਨਹੀਂ ਪਤਾ ਸੀ। ਉਸ ਡੱਬੇ ਵਿੱਚ ਮੇਰੇ ਦੋਸਤ ਰੋਹਿਤ ਦੀ ਤੇ ਮੇਰੇ ਸਹੁਰੇ ਦੀ, ਰਿਧੀ ਦੀ ਸਹੇਲੀ ਚਾਰੂ ਦੀ, ਇਹਨਾਂ ਸਾਰਿਆਂ ਦੀ ਫੋਟੋ ਸੀ। ਰੋਹਿਤ ਤੇ ਰਿਧੀ ਦੇ ਵਿਆਹ ਦੀ ਫੋਟੋ ਸੀ। ਪਰ ਮੇਰਾ ਸਿਰ ਘੁੰਮ ਕੇ ਰਹਿ ਗਿਆ, ਕਿਉਂਕਿ ਰਿਧੀ ਨੇ ਮੈਨੂੰ ਅੱਜ ਤੱਕ ਨਹੀਂ ਦੱਸਿਆ ਸੀ ਕਿ ਉਹ ਵਿਆਹੀ ਹੋਈ ਆ, ਉਸ ਦਾ ਤਲਾਕ ਵੀ ਹੋ ਚੁੱਕਿਆ। ਪਰ ਇਹ ਸਮਝ ਨਹੀਂ ਆ ਰਿਹਾ ਸੀ ਕਿ ਰੋਹਿਤ ਨੇ ਹੁਣ ਚਾਰੂ ਨਾਲ ਵਿਆਹ ਕਿਉਂ ਕੀਤਾ ਸੀ। ਹੁਣ ਚਾਰੂ ਵੀ ਰੋਹਿਤ ਨੂੰ ਛੱਡ ਕੇ ਚਲੀ ਗਈ। ਇਹ ਸਭ ਰਾਜ਼ ਖੁੱਲ੍ਹਦੇ ਹੀ ਮੈਂ ਖੁਦ ਵੀ ਥੱਲੇ ਬੈਠ ਕੇ ਰੋਣ ਲੱਗਾ। ਮੇਰੇ ਹੱਥ ਕੰਬ ਰਹੇ ਸੀ। ਮੇਰਾ ਦਿਲ ਰੋ-ਰੋ ਕੇ ਰੱਬ ਤੋਂ ਇਹੀ ਮੰਗ ਰਿਹਾ ਸੀ ਕਿ ਰਿਧੀ ਬੇਗੁਨਾਹ ਹੈ। ਤੇ ਉਸ ਵਿੱਚ ਇੱਕ ਹੋਰ ਵੀ ਚੀਜ਼ ਸੀ, ਜਿਸ ਵਿੱਚ ਛੋਟੇ ਬੱਚੇ ਦੇ ਕੱਪੜੇ ਸੀ ਤੇ ਖਿਡੌਣੇ ਸੀ, ਛੋਟੀਆਂ-ਛੋਟੀਆਂ ਗੁੱਡੀਆਂ ਸੀ, ਛੋਟੀ ਜਿਹੀ ਬਾਲ ਵੀ ਸੀ। ਮੈਂ ਰੋਣ ਲੱਗਾ। ਮੈਨੂੰ ਰਿਧੀ ਦੀ ਬਹੁਤ ਯਾਦ ਆ ਰਹੀ ਸੀ। ਪਰ ਕੁਝ ਹੋਰ ਵੀ ਸੀ ਜਿਸ ਨੇ ਮੈਨੂੰ ਹੈਰਾਨ ਕਰ ਦਿੱਤਾ, ਮੇਰੀ ਲਾਪਰਵਾਹੀ ਤੇ ਰਿਧੀ ਦੇ ਦਿਲ ਦੀ ਅਧੂਰੀ ਖੁਆਇਸ਼। ਮੇਰੇ ਰੋਣ ਦੀ ਆਵਾਜ਼ ਸੁਣ ਕੇ ਸੁਮਨ ਭੱਜ ਕੇ ਮੇਰੇ ਕੋਲ ਆਈ।
ਉਹ ਮੈਨੂੰ ਗਲ ਨਾਲ ਲਾ ਕੇ ਤਸੱਲੀ ਦੇ ਰਹੀ ਸੀ, ਚੁੱਪ ਕਰਵਾ ਰਹੀ ਸੀ। ਸੁਮਨ, ਮੈਂ ਰਿਧੀ ਨੂੰ ਖੋ ਦਿੱਤਾ। ਨਾ ਜਾਣੇ ਉਹ ਕਿੱਥੇ ਚਲੀ ਗਈ। ਪਤਾ ਨਹੀਂ ਕਿਸ ਹਾਲ ਵਿੱਚ ਹੋਵੇਗੀ। ਜੇਕਰ ਉਸਨੂੰ ਕੁਝ ਹੋ ਗਿਆ ਤਾਂ ਮੈਂ ਆਪਣੇ ਆਪ ਨੂੰ ਖ਼ਤਮ ਕਰ ਲਵਾਂਗਾ। ਮੈਂ ਆਪਣਾ ਸਿਰ ਜ਼ੋਰ ਦੀ ਕੰਧ ਵਿੱਚ ਮਾਰਨਾ ਸ਼ੁਰੂ ਕਰ ਦਿੱਤਾ। ਉਦੋਂ ਮੈਨੂੰ ਸੁਮਨ ਆਪਣੇ ਘਰ ਲੈ ਗਈ ਤੇ ਕਹਿਣ ਲੱਗੀ ਕਿ ਮੈਂ ਤੈਨੂੰ ਇੱਕ ਸਵਾਲ ਪੁੱਛਣਾ ਚਾਹੁੰਦੀ ਆਂ, ਇਹ ਸਭ ਕਿਸੇ ਬੱਚੇ ਦੀਆਂ ਚੀਜ਼ਾਂ ਹਨ। ਉਸ ਦੀ ਗੱਲ ਸੁਣ ਕੇ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਸੁਮਨ, ਇਹ ਰਿਧੀ ਦੇ ਅਰਮਾਨ ਸੀ। ਮੈਨੂੰ ਪਤਾ ਹੀ ਨਹੀਂ ਸੀ ਕਿ ਰਿਧੀ ਨੂੰ ਬੱਚੇ ਦੀ ਖੁਆਇਸ਼ ਹੋਵੇਗੀ। ਉਹ ਇੱਕ ਗੁੱਡੀ ਨੂੰ ਹੀ ਆਪਣੀ ਔਲਾਦ ਸਮਝ ਬੈਠੀ। ਮੈਂ ਤਾਂ ਉਸ ਤੋਂ ਕੁਝ ਸਾਲ ਮੰਗੇ ਸੀ। ਮੈਂ ਉਸ ਨੂੰ ਕਿਹਾ ਸੀ ਕਿ ਵਾਪਸ ਮੇਰਾ ਦਿੱਲੀ ਵਿੱਚ ਟਰਾਂਸਫਰ ਹੋ ਜਾਵੇਗਾ ਤਾਂ ਉਦੋਂ ਬੱਚੇ ਬਾਰੇ ਸੋਚਾਂਗੇ। ਪੰਜ ਛੇ ਸਾਲ ਬਾਅਦ ਬੱਚੇ ਦੀ ਪਲੈਨਿੰਗ ਕਰਾਂਗੇ। ਪਰ ਮੇਰੀ ਗੱਲ ਸੁਣ ਕੇ ਸੁਮਨ ਰੋ ਰਹੀ ਸੀ ਤੇ ਕਹਿੰਦੀ ਕਿ ਜਿਸ ਦਿਨ ਤੁਸੀਂ ਰਿਧੀ ਨੂੰ ਘਰੋਂ ਕੱਢਿਆ ਸੀ, ਉਹ ਸਿੱਧਾ ਮੇਰੇ ਕੋਲ ਆਈ ਸੀ। ਉਸ ਨੇ ਮੈਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਉਹ ਕਹਿੰਦੀ ਸੀ ਕਿ ਮੇਰੇ ਤਾਂ ਮਾਂ-ਪਿਓ ਵੀ ਨਹੀਂ ਹਨ, ਤਾਂ ਮੈਂ ਕਿੱਧਰ ਜਾਵਾਂਗੀ। ਮੈਂ ਕਿੱਦਾਂ ਕਿਸੇ ਨੂੰ ਦੱਸਾਂਗੀ ਕਿ ਮੇਰੇ ਪਤੀ ਨੇ ਮੇਰੇ 'ਤੇ ਸ਼ੱਕ ਕੀਤਾ ਤੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਉਸ ਨੂੰ ਆਪਣੇ ਕੋਲ ਰੱਖ ਲਿਆ। ਉਹ ਵੀ ਤੇਰੀ ਤਰ੍ਹਾਂ ਸਾਰਾ ਦਿਨ ਰੋਂਦੀ ਰਹਿੰਦੀ ਆ। ਇੱਕ ਦਿਨ ਰੋਂਦੇ-ਰੋਂਦੇ ਉਸ ਨੇ ਮੈਨੂੰ ਕਿਹਾ ਕਿ ਮੈਂ ਤਲਾਕ ਦੇ ਨੋਟਿਸ ਤੁਹਾਨੂੰ ਭੇਜ ਦੇਵਾਂਗੀ। ਉਹ ਤੁਹਾਡੇ ਨਾਲ ਹੁਣ ਨਹੀਂ ਰਹਿਣਾ ਚਾਹੁੰਦੀ। ਹੁਣ ਉਹ ਮੇਰੇ ਘਰ ਵਿੱਚ ਮੇਰੀ ਸੱਸ ਦੇ ਨਾਲ ਮੌਜੂਦ ਆ। ਤੁਸੀਂ ਉਸ ਨੂੰ ਮਨਾ ਲਵੋ। ਸੁਮਨ ਦੀਆਂ ਗੱਲਾਂ ਸੁਣ ਕੇ ਮੇਰੀ ਹਾਲਤ ਅਜੀਬ ਹੋ ਗਈ। ਮੈਂ ਇਸ ਪਲ ਨੂੰ ਬਰਦਾਸ਼ਤ ਕੀਤਾ। ਮੈਂ ਰਿਧੀ ਤੋਂ ਮਾਫ਼ੀ ਮੰਗਣ ਦਾ ਇਰਾਦਾ ਕਰ ਲਿਆ। ਮੈਂ ਸੁਮਨ ਦੇ ਘਰ ਜਾ ਕੇ ਰਿਧੀ ਕੋਲ ਗਿਆ। ਮੇਰੀ ਰਿਧੀ ਉਦਾਸ ਬੈਠੀ ਸੀ। ਰਿਧੀ, ਮੈਂ ਅੱਜ ਤੇਰੇ ਤੋਂ ਮਾਫ਼ੀ ਮੰਗਣ ਆਇਆ ਹਾਂ। ਮੈਂ ਤੇਰੇ 'ਤੇ ਬਹੁਤ ਜ਼ੁਲਮ ਕੀਤਾ। ਇੱਕ ਤਾਂ ਤੈਨੂੰ ਔਲਾਦ ਦੀ ਖੁਸ਼ੀ ਨਹੀਂ ਦਿੱਤੀ ਤੇ ਦੂਜਾ ਤੇਰੇ 'ਤੇ ਸ਼ੱਕ ਕਰਨ ਲੱਗਿਆ। ਮੈਨੂੰ ਸੋਚ-ਸੋਚ ਕੇ ਆਪਣੇ ਆਪ 'ਤੇ ਗੁੱਸਾ ਆ ਰਿਹਾ ਸੀ। ਰਕੇਸ਼, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੈਂ ਤੁਹਾਡੇ ਤੋਂ ਇੱਕ ਹਕੀਕਤ ਲੁਕੋਈ ਹੋਈ ਸੀ। ਮੈਂ ਰਿਧੀ ਨੂੰ ਕਿਹਾ ਕਿ ਤੂੰ ਇੱਕ ਸ਼ਬਦ ਵੀ ਨਾ ਬੋਲ, ਮੈਨੂੰ ਸਭ ਕੁਝ ਸੱਚ-ਸੱਚ ਪਤਾ ਲੱਗ ਚੁੱਕਿਆ ਹੈ। ਤੂੰ ਪਹਿਲਾਂ ਰੋਹਿਤ ਦੀ ਪਤਨੀ ਸੀ ਤੇ ਰੋਹਿਤ ਨੇ ਤੈਨੂੰ ਤਲਾਕ ਦੇ ਦਿੱਤਾ। ਪਰ ਰੋਹਿਤ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ, ਕਿਉਂਕਿ ਜਿਸ ਨੂੰ ਉਹ ਪਾਗਲਾਂ ਵਾਂਗ ਚਾਹੁੰਦਾ ਸੀ, ਉਹ ਵੀ ਉਸ ਨੂੰ ਛੱਡ ਕੇ ਚਲੀ ਗਈ। ਹੁਣ ਤੂੰ ਇਹ ਦੱਸ, ਤੂੰ ਮੈਨੂੰ ਪਿਆਰ ਕਰਦੀ ਆਂ ਜਾਂ ਨਹੀਂ? ਫਿਰ ਰਿਧੀ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਸੱਚਾ ਪਿਆਰ ਉਸੇ ਦਿਨ ਕਰ ਬੈਠੀ ਜਿਸ ਦਿਨ ਤੁਸੀਂ ਮੈਨੂੰ ਮੰਦਰ ਤੋਂ ਆਪਣੇ ਘਰ ਲੈ ਕੇ ਆਏ ਸੀ। ਤੁਸੀਂ ਮੈਨੂੰ ਪਾਗਲਾਂ ਵਾਂਗ ਮੁਹੱਬਤ ਕਰਦੇ ਸੀ, ਪਰ ਮੈਨੂੰ ਵੀ ਤੁਹਾਡੀ ਮੁਹੱਬਤ ਦਾ ਸਬੂਤ ਚਾਹੀਦਾ ਸੀ। ਮੈਨੂੰ ਇੱਕ ਬੱਚਾ ਚਾਹੀਦਾ ਸੀ ਜੋ ਮੈਨੂੰ ਮਾਂ ਕਹਿ ਕੇ ਬੁਲਾਉਂਦਾ ਤੇ ਤੁਹਾਨੂੰ ਪਾਪਾ ਕਹਿ ਕੇ। ਰੋਹਿਤ ਨਾਲ ਤਾਂ ਮੇਰੇ ਪਾਪਾ ਨੇ ਵਿਆਹ ਕਰ ਦਿੱਤਾ ਸੀ। ਪਰ ਰੋਹਿਤ ਪਹਿਲਾਂ ਤੋਂ ਹੀ ਚਾਰੂ ਨਾਲ ਪਿਆਰ ਕਰਦਾ ਸੀ, ਇਸ ਲਈ ਉਸਨੇ ਮੈਨੂੰ ਕਦੇ ਨਹੀਂ ਅਪਣਾਇਆ ਸੀ। ਇਸ ਲਈ ਮੈਂ ਰੋਹਿਤ ਨੂੰ ਤਲਾਕ ਦੇ ਦਿੱਤਾ ਸੀ ਤੇ ਚਾਰੂ ਮੇਰੀ ਭੈਣ ਵਰਗੀ ਸੀ, ਪਰ ਉਹ ਇੱਕ ਗਲਤ ਔਰਤ ਨਿਕਲੀ। ਬੱਚਾ ਹੋਣ ਤੋਂ ਬਾਅਦ ਵੀ ਉਸਨੇ ਰੋਹਿਤ ਨੂੰ ਛੱਡ ਦਿੱਤਾ। ਉਹ ਰੋ ਰਿਹਾ ਸੀ, ਕਿਸ ਤਰ੍ਹਾਂ ਮੇਰੇ ਇੱਕ ਗਲਤ ਫੈਸਲੇ ਨੇ ਰਿਧੀ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਹੁਣ ਮੈਂ ਉਸ ਨੂੰ ਘਰ ਲੈ ਆਇਆ। ਮੈਂ ਆਪਣੀ ਗਲਤੀ 'ਤੇ ਬਹੁਤ ਸ਼ਰਮਿੰਦਾ ਹਾਂ। ਇਸ ਲਈ ਹੁਣ ਮੈਂ ਉਸ ਦਾ ਵਿਸ਼ਵਾਸ ਤੋੜਨਾ ਨਹੀਂ ਚਾਹੁੰਦਾ। ਰਿਧੀ ਨੂੰ ਮੈਂ ਡਾਕਟਰ ਦੇ ਕੋਲ ਲੈ ਗਿਆ ਸੀ। ਮੈਂ ਉਸ ਦਾ ਇਲਾਜ ਕਰਵਾਇਆ, ਦਿਮਾਗ ਵਾਲੇ ਡਾਕਟਰ ਨੂੰ ਵੀ ਦਿਖਾਇਆ। ਮੈਨੂੰ ਯਕੀਨ ਆ ਜਿਸ ਦਿਨ ਸਾਡੇ ਘਰ ਬੱਚਾ ਹੋ ਜਾਵੇਗਾ ਤਾਂ ਰਿਧੀ ਸਭ ਕੁਝ ਭੁੱਲ ਜਾਵੇਗੀ। ਸੋ ਦੋਸਤੋ, ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।